ਅੱਜ ਜਾਣਨਾ ਚਾਹਾਂਗੇ, ਕਈ ਔਰਤਾਂ ਨੂੰ ਇਹ ਕੰਪਲੇਂਟਸ ਆ ਰਹੀਆਂ ਨੇ ਕਿ ਉਹਨਾਂ ਦੀਆਂ ਟਿਊਬਸ ਜਿਹੜੀਆਂ ਨੇ ਉਹ ਬੰਦ ਨੇ, ਕੀ ਇਸ ਦਾ ਇਲਾਜ ਹੈ?
ਹਾਂ, ਬਿਲਕੁਲ ਦੇਖਿਆ ਗਿਆ ਹੈ ਕਿ ਜਿਹੜੀ ਟਿਊਬਾਂ, ਜਦ ਵੀ ਕਿਸੇ ਔਰਤ ਦੀ ਟਿਊਬ ਨੂੰ ਪ੍ਰੋਬਲਮ ਆਏ ਜਾਂ ਟਿਊਬਾਂ ਬੰਦ ਹੋ ਜਾਣ ਤਾਂ ਉਹਨੂੰ ਬਾਂਝਪਨ ਦੀ ਸਮੱਸਿਆ ਹੋ ਸਕਦੀ ਹੈ। ਇਹ ਕ੍ਰੋਨਿਕ ਇਨਫੈਕਸ਼ਨ ਦੇ ਨਾਲ, ਜਿਵੇਂ ਕਿ ਲੇਡੀਜ਼ ਨੂੰ ਕ੍ਰੋਨਿਕ ਨਲਾਂ ਵਿੱਚ ਦਰਦ ਰਹਿਣਾ, ਪਾਣੀ ਪੈਣਾ, ਉਹਦੇ ਨਾਲ ਇਨਫੈਕਸ਼ਨ ਦੇ ਨਾਲ ਟਿਊਬਾਂ ਜਿਹੜੀਆਂ ਉਹ ਬੰਦ ਹੋ ਸਕਦੀਆਂ। ਬਾਰ-ਬਾਰ ਜਦ ਰਿਪੀਟਡ ਅਬੋਰਸ਼ਨਸ ਹੁੰਦੇ ਆ, ਉਹਦੇ ਨਾਲ ਵੀ ਇਨਫੈਕਸ਼ਨ ਹੋ ਸਕਦੀ ਹੈ ਤੇ ਟਿਊਬਾਂ ਇਨਵੋਲਵ ਹੋ ਸਕਦੀ ਹੈ। ਸਭ ਤੋਂ ਪਹਿਲਾਂ ਦੇਖਿਆ ਜਾਏਗਾ ਕਿ ਇਹ ਟਿਊਬ ਖੁੱਲ ਸਕਦੀ ਹੈ ਜਾਂ ਨਹੀਂ ਖੁੱਲ ਸਕਦੀ। ਜਿਹੜੀ ਟਿਊਬਸ ਕੋਰਨੂਅਲ ਐਂਡ ਤੇ ਬਲੌਕ ਹੈ, ਬਿਲਕੁਲ ਸਿਰੇ ਤੇ ਬਲੌਕ ਹੈ, ਜਿਨ੍ਹਾਂ ਵਿੱਚ ਮਾਈਨਰ ਮੋਟੇ ਮਿਊਕਸ ਪਲੱਗਸ ਹੈ, ਉਹ ਟਿਊਬਲ ਕੈਨੂਲੇਸ਼ਨ, ਹਿਸਟੈਰੋਸਕੋਪਿਕ ਟਿਊਬਲ ਕੈਨੂਲੇਸ਼ਨ ਦੇ ਜ਼ਰੀਏ ਖੋਲੀਆਂ ਜਾ ਸਕਦੀਆਂ। ਇਹਦੇ ਵਿੱਚ ਲੇਡੀ ਨੂੰ ਕੋਈ ਪੇਟ ਤੇ ਚੀਰਾ ਨਹੀਂ ਲਗਾਇਆ ਜਾਂਦਾ, ਕੋਈ ਜ਼ਿਆਦਾ ਐਡਮਿਸ਼ਨ ਦੀ ਜ਼ਰੂਰਤ ਨਹੀਂ ਹੁੰਦੀ, ਕੋਈ ਪੇਸ਼ੈਂਟ ਦੇ ਜਿਹੜਾ ਹੈ ਟਾਈਮ ਵੇਸਟ ਨਹੀਂ ਹੁੰਦਾ ਤੇ ਇਹ ਕਾਫੀ ਅੱਛਾ ਪ੍ਰੋਸੀਜਰ ਹੈ।
ਡਾਕਟਰ ਸਾਹਿਬ, ਨਾਲ ਇਹ ਵੀ ਜਾਣਨਾ ਚਾਹਾਂਗੇ ਕਿ ਕਈ ਜਿਹੜੀਆਂ ਔਰਤਾਂ ਨੇ ਉਹਨਾਂ ਦੇ ਵਿੱਚ ਰਸੌਲੀਆਂ ਜਿਹੜੀਆਂ ਨੇ ਉਹ ਹੁੰਦੀਆਂ ਨੇ, ਕਿ ਅਜਿਹੀ ਸਥਿਤੀ ਦੇ ਵਿੱਚ ਉਹ ਬੱਚਾ ਪੈਦਾ ਕਰ ਸਕਦੀਆਂ ਨੇ?
ਬਿਲਕੁਲ, ਜਿਹੜੀ ਰਸੌਲੀਆਂ ਹੈ ਉਹ ਅੰਡੇਦਾਨੀ ਵਿੱਚ ਵੀ ਹੋ ਸਕਦੀ ਹੈ ਤੇ ਉਹ ਬੱਚੇਦਾਨੀ ਵਿੱਚ ਵੀ ਹੋ ਸਕਦੀ ਹੈ। ਜਿਸ ਵੀ ਲੇਡੀ ਦੀ ਰਸੌਲੀਆਂ ਹੈ ਉਹ ਬੱਚੇਦਾਨੀ ਦੇ ਵਿੱਚ ਹੈ ਤਾਂ ਪਹਿਲਾਂ ਦੇਖਣਾ ਪਏਗਾ ਕਿ ਉਹ ਜਿਹੜੀ ਰਸੌਲੀ ਹੈ ਉਹ ਪ੍ਰੈਗਨੈਂਸੀ ਵਿੱਚ ਹਿੰਡਰੈਂਸ ਕਰ ਰਹੀ ਹੈ, ਮਤਲਬ ਕਿ ਤਕਲੀਫ ਕਰ ਰਹੀ ਹੈ, ਜਾਂ ਬਹੁਤ ਵੱਡੇ ਸਾਈਜ਼ ਦੀ ਹੈ ਜਾਂ ਜ਼ਿਆਦਾ ਰਸੌਲੀਆਂ ਹੈ। ਇਹੋ ਜਿਹੇ ਕੇਸਿਸ ਵਿੱਚ ਦੂਰਬੀਨ ਦੇ ਜ਼ਰੀਏ ਬਿਨਾਂ ਵੱਡਾ ਚੀਰਾ ਦਿੱਤੇ ਰਸੌਲੀਆਂ ਕੱਢੀਆਂ ਜਾਂਦੀਆਂ ਤੇ ਯੂਟਰਸ ਜਿਹੜੀ ਹੈ, ਬੱਚੇਦਾਨੀ ਨੂੰ ਵੀ ਕੋਈ ਡੈਮੇਜ ਨਹੀਂ ਹੁੰਦਾ, ਬੱਚੇਦਾਨੀ ਬਿਲਕੁਲ ਸਹੀ ਰਹਿੰਦੀ ਹੈ। ਪ੍ਰੈਗਨੈਂਸੀ ਵਾਸਤੇ ਬੱਚੇਦਾਨੀ ਨਹੀਂ ਕੱਢੀ ਜਾਂਦੀ। ਤੇ ਜਿਨ੍ਹਾਂ ਔਰਤਾਂ ਵਿੱਚ ਅੰਡੇਦਾਨੀਆਂ ਦੀ ਰਸੌਲੀ ਹੈ, ਉਹ ਪਾਣੀ ਦੀ ਰਸੌਲੀ ਵੀ ਹੋ ਸਕਦੀ ਹੈ, ਉਹ ਖੂਨ ਦੀ ਵੀ ਰਸੌਲੀ ਹੋ ਸਕਦੀ ਹੈ। ਇਹੋ ਜਿਹੇ ਕੇਸਿਸ ਵਿੱਚ ਵੀ ਰਸੌਲੀਆਂ ਕੱਢੀਆਂ ਜਾਂਦੀਆਂ, ਅੰਡੇਦਾਨੀ ਕੱਢਣ ਦੀ ਲੋੜ ਨਹੀਂ ਪੈਂਦੀ ਤੇ ਉਸ ਤੋਂ ਬਾਅਦ ਜਿਹੜਾ ਕਪਲ ਹੈ, ਜੋੜਾ ਹੈ, ਉਹ ਨੈਚੁਰਲ ਵੇ ਦੇ ਨਾਲ, ਆਪਸੀ ਸੰਭੋਗ ਦੇ ਨਾਲ ਪ੍ਰੈਗਨੈਂਸੀ ਲੈ ਸਕਦਾ ਹੈ।
ਡਾਕਟਰ ਸਾਹਿਬ, ਕੁੱਲ ਮਿਲਾ ਕੇ ਜੇਕਰ ਆਪਾਂ ਗੱਲਬਾਤ ਕਰੀਏ, ਤੁਹਾਡੇ ਕੋਲ ਕਾਫੀ ਕੇਸਿਸ ਸੈਂਕੜਿਆਂ ਦੀ ਗਿਣਤੀ ਦੇ ਵਿੱਚ ਆਉਂਦੇ ਹੋਣਗੇ, ਇਹਨਾਂ ਦੇ ਵਿੱਚ ਜਿਹੜੇ ਟਿਊਬਸ ਬੰਦ ਜਿਨ੍ਹਾਂ ਦੀਆਂ ਔਰਤਾਂ ਦੀਆਂ ਨੇ ਉਹ ਅਤੇ ਜਿਹੜੇ ਰਸੌਲੀਆਂ ਵਾਲੇ, ਜ਼ਿਆਦਾ ਗਿਣਤੀ ਜਿਹੜੀ ਹੈ ਉਹ ਕਿਹਨਾਂ ਦੀ ਹੁੰਦੀ ਹੈ?
ਦੇਖੋ ਦੇਖੋ ਬਾਂਝਪਨ ਦੀ ਸਮੱਸਿਆ ਵਾਸਤੇ ਟਿਊਬਸ ਵੀ ਇਨਵੋਲਵ ਹੋ ਸਕਦੀਆਂ, ਰਸੌਲੀਆਂ ਵੀ ਆ ਸਕਦੀਆਂ ਜਾਂ ਕਿਸੇ ਕਈ ਜੋੜਿਆਂ ਨੂੰ ਦੋਨੋਂ ਪ੍ਰੋਬਲਮਸ ਇਕੱਠੀਆਂ ਵੀ ਆ ਸਕਦੀਆਂ, ਮਤਲਬ ਕਿ ਉਹਨਾਂ ਦੀ ਟਿਊਬਾਂ ਵੀ ਬੰਦ ਹੋ ਸਕਦੀਆਂ, ਉਹਨਾਂ ਦੇ ਬੱਚੇਦਾਨੀ ਵਿੱਚ ਵੀ ਰਸੌਲੀ ਹੋ ਸਕਦੀ ਹੈ ਤੇ ਹੋ ਸਕਦਾ ਹੈ ਅੰਡੇਦਾਨੀ ਦੀ ਵੀ ਨੁਕਸ ਹੋਏ। ਸੋ ਜਿਹੜੀ ਇਹ ਤਿੰਨੋਂ ਚੀਜ਼ਾਂ ਹੈ ਇਕੁਅਲ ਪ੍ਰਪੋਰਸ਼ਨ ਵਿੱਚ ਇਨਵੋਲਵ ਹੋ ਸਕਦੀਆਂ। ਸੋ ਇਹਨਾਂ ਦਾ ਪਰ ਇਲਾਜ ਸੰਭਵ ਹੈ। ਜ਼ਰੂਰੀ ਨਹੀਂ ਹੈ ਕਿ ਜਦ ਰਸੌਲੀਆਂ ਹੋ ਜਾਣ ਤਾਂ ਇੱਕ ਵਿਆਹੁਲਾ ਜੋੜਾ ਸੰਤਾਨ ਸੁੱਖ ਦੀ ਪ੍ਰਾਪਤੀ ਨਹੀਂ ਕਰ ਸਕਦਾ। ਰਸੌਲੀਆਂ ਕੱਢੀਆਂ ਜਾਂਦੀਆਂ, ਅੱਜ ਕੱਲ੍ਹ ਤਾਂ ਦੂਰਬੀਨ ਦੇ ਨਾਲ ਵੀ ਕੱਢੀਆਂ ਜਾਂਦੀਆਂ ਤੇ ਬਹੁਤ ਜ਼ਿਆਦਾ ਐਡਮਿਸ਼ਨ ਦੀ, ਬਹੁਤ ਜ਼ਿਆਦਾ ਵੱਡੇ ਚੀਰੇ ਦੀ ਜਾਂ ਬੱਚੇਦਾਨੀ ਕੱਢਣ ਦੀ ਲੋੜ ਨਹੀਂ ਪੈਂਦੀ ਯੂਜੂਲੀ।
ਡਾਕਟਰ ਸਾਹਿਬ, ਬਹੁਤ ਬਹੁਤ ਧੰਨਵਾਦ ਸਾਡੇ ਨਾਲ ਗੱਲਬਾਤ ਕਰਨ ਦੇ ਲਈ। ਮਤਲਬ ਅ, ਕਹਿਣ ਤੋਂ ਭਾਵ ਇਹੀ ਹੈ ਕਿ ਸਾਇੰਸ ਅਤੇ ਟੈਕਨੋਲੋਜੀ ਨੇ ਇੰਨੀ ਜ਼ਿਆਦਾ ਤਰੱਕੀ ਕਰ ਲਈ ਹੈ ਕਿ ਹਰ ਮਸਲੇ ਦਾ ਹੱਲ ਹੈ ਔਰ ਅ, ਖਾਸ ਕਰਕੇ ਬਾਂਝਪਨ ਦੇ ਵਿੱਚ ਜਿਹੜੀ ਟੈਕਨੋਲੋਜੀ ਹੈ ਉਹ ਕਾਫੀ ਰਾਈਜ਼ ਕਰ ਚੁੱਕੀ ਹੈ ਔਰ ਡਾਕਟਰਸ ਜਿਹੜੇ ਨੇ ਉਹ ਅ, ਦਹਾਕਿਆਂ ਬੱਧੀ ਬਹੁਤ ਐਕਸਪਰਟ ਹੋ ਹੋ ਚੁੱਕੇ ਨੇ, ਜਿਨ੍ਹਾਂ ਦੇ ਵਿੱਚੋਂ ਇੱਕ ਨਾਮ ਹੈ ਡਾਕਟਰ ਸੁਮੀਤਾ ਸੋਫਤ ਜੀ।